ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਲਓ ਮਿੱਤਰੋ, ਸਰਵਿਸ ਚੱਲ ਰਹੀ ਆ ਜੌਨ ਡੀਅਰ ਦੀ। ਜੌਨ ਡੀਅਰ ਦੀ ਕਰਨ ਲੱਗੇ ਹੋਏ ਆ, ਫਾਰਮ ਟਰੱਕ ਦੀ ਹੋ ਗਈ, ਫਾਰਮ ਟਰੱਕ ਦੀ ਵੀ ਕਰਤੀ। ਫਾਰਮ ਟਰੱਕ ਦੀ ਹੋ ਗਈ, ਉਹਦੀ ਤਾਂ ਹੋਈ ਹੋ ਰਹੀ ਨਵਾਂ ਹੀ ਆ ਝੋਟਾ। ਡੀਜ਼ਲ ਫਿਲਟਰ ਡੀਜ਼ਲ ਫਿਲਟਰ ਕੱਢਤੇ ਤੇ ਦੂਜਾ ਫਿਲਟਰ ਮਗਲਾ ਫਿਲਟਰ ਬਦਲਤਾ, ਉਹਦੇ ਵੀ ਡੀਜ਼ਲ ਫਿਲਟਰ ਸਾਰਾ ਕੱਢਤਾ।
ਪਾਵਾਂ?
ਨਹੀਂ, ਸਾਫ ਆ, ਐਂ ਕਰੋ ਚੱਕ।
ਖੋਲ ਲਾ ਪਹਿਲੇ।
ਡੀਜ਼ਲ ਫਿਲਟਰ ਕੱਢਦੇ ਆ। ਜੈਨ ਵੀ ਪਾਉਣ ਵਾਲੇ ਆ, ਜੈਨ ਵੀ ਸਾਰੇ ਖਰਾਬ ਹੋਏ ਪਏ ਸੀਗੇ। ਚਲੋ ਮਿਲਦੇ ਹਾਂ ਜੀ ਪਾ ਕੇ ਜੈਨ, ਫਿਰ ਆਪਾਂ ਦਿਖਾਉਂਦੇ ਹਾਂ।
ਨਹੀਂ, ਆਪਾਂ ਬਗੈਰ ਆਪਾਂ ਬਗੈਰ ਜੈਨ ਦਾ ਹੀ ਕੰਮ।
ਲਓ ਜੀ, ਇਹਦੀ ਤਾਂ ਹੋ ਗਈ ਸਰਵਿਸ, ਫਿਲਟਰ ਹੀ ਪਾਤਾ, ਤੇਲ ਵੀ ਕਰਤਾ ਪੂਰਾ ਜੀ, ਤੇਲ ਵੀ ਹੋ ਗਿਆ ਪੂਰਾ। ਟਾਇਰ ਆਪਾਂ ਗੱਲਬਾਤ ਜੀ ਐਮ ਆਰ ਹੋਰ ਲਿਆ ਪਾ ਤੇ ਥੋੜੇ ਚੌੜੇ ਆ, ਪਲੇਟਾਂ ਪਾਉਣੀਆਂ ਪੈਣੀਆਂ। ਜੌਨ ਡੀਅਰ ਦੇ ਫਿਲਟਰ ਲੱਗ ਗਏ, ਕੱਲਾ ਫਿੱਲਿਆ ਨਟ ਥੋੜਾ ਟਾਇਟ ਵੱਧਦਾ, ਉਹਦਾ ਖੋਲ ਦੂ ਆਪੀ। ਬਾਕੀ ਸੋਨਾਲੀਕਾ ਵੀ ਰੈਡੀ ਹੈ ਜੀ। ਮੂਹਰਲਾ ਰਹਿ ਗਿਆ ਏਅਰ ਕਲੀਨਰ ਵਾਲਾ, ਫਿਰ ਡਾਊਨ ਵਾਲਾ, ਉਹ ਚੈਨ ਖਰਾਬ ਹੋ ਗਿਆ ਸੀਗਾ, ਜੈਨ ਲੈਣ ਗਏ ਆ। ਫਿਲਟਰ ਸਾਰੇ ਹੋ ਗਏ ਓਕੇ। ਤੇ ਅੱਛਾ, ਤਾਰ ਲੈ ਕੇ ਚੱਕ ਛੋਟੂ ਓਏ, ਪਾ ਲਾ ਗੋਪਾਲੇ, ਉਹ ਤਾਰ ਲੈ ਕੇ ਕਿੱਥੇ ਆ? ਆ ਕਰ ਕੇ ਜੀ ਪਾਣੀ ਇਹਦੇ ਵਿੱਚ। ਲਓ ਜੀ ਮਿੱਤਰੋ, ਸਰਵਿਸਾਂ ਕਰਤੀਆਂ, ਸਾਰਾ ਕੁਝ ਓਕੇ ਕਰਕੇ ਹੁਣ ਧੋ ਦਈਏ, ਵਾਸ਼ ਕਰਕੇ ਖੜਾ ਦਿੰਨੇ ਕਿ ਇੱਕ ਵਾਰੀ ਸਾਰੇ। ਫਾਰਮ ਟਰੱਕ ਦੀ ਅਲਾਈਨਮੈਂਟ ਸੈੱਟ ਕੀਤੀ ਮੂਹਰਲੇ ਟਾਇਰਾਂ ਦੀ, ਇਹਦੀ ਸਰਵਿਸ ਹੋ ਗਈ। ਹੁਣ ਮਾਰ ਕੇ ਕਿਰਾਂ ਸਾਰੇ ਤੇ ਸ਼ੈਂਪੂ ਐਂ ਟਕਾ ਕੇ ਫਿਰ ਲਾ ਦਿੰਨੇ ਆਪਾਂ ਇਹਨਾਂ ਨੂੰ ਟਿਕਾਣੇ ਤੇ। ਧੁੱਪੇ ਖੜਾ ਤਾਂ ਘੰਟਾ ਕੁ, ਸੁੱਕ ਜਾਣਗੇ, ਫਿਰ ਅੰਦਰ ਲਾ ਦਾਂਗੇ। ਹੁਣ ਤਾਂ ਸੀਜ਼ਨ ਵੇਲੇ ਚਾਹੀਦੇ ਆਪਾਂ ਨੂੰ। ਫਿਰ ਆ ਗਈ ਜੌਨ ਡੀਅਰ ਦੀ ਵਾਰੀ, ਫਿਰ ਫਾਰਮ ਟਰੱਕ, ਫਿਰ ਸੋਨਾਲੀਕਾ ਦੀ।
ਦਿਖਾਈ ਚੱਲਦੇ ਤੁਹਾਨੂੰ ਨਾਲ ਦੀ ਨਾਲ। ਲਓ ਜੀ ਮਿੱਤਰੋ, ਧੋਤੇ ਤਿੰਨੇ ਝੋਟੇ। ਸੋਨਾਲੀਕਾ ਦੀ ਸਰਵਿਸ ਤਾਂ ਨਹੀਂ ਕੀਤੀ ਹੋਣੀ, ਧੋਤਾ ਇਹਨਾਂ ਦੋਵਾਂ ਦੀ ਸਰਵਿਸ ਕੀਤੀ, ਇਹਦੀ ਅਲਾਈਨਮੈਂਟ ਸੈੱਟ ਕੀਤੀ। ਦੇਖੋ, ਟਾਇਰਾਂ ਦੀ ਲਾਈਨ ਓਕੇ ਕਰਤੀ ਜਮਾ ਆਪਾਂ। ਜੌਂਡੀਅਰ ਦੀ ਸਰਵਿਸ ਹੋ ਗਈ, ਫਾਰਮ ਟਰੱਕ ਦੀ ਵੀ ਹੋ ਗਈ, ਉਹਦਾ ਚੱਲ ਨਵਾਂ ਹੀ ਆਪਣਾ। ਧੋ ਕੇ ਖੜਾ ਤੇ ਹੁਣ ਅੱਗੇ ਦੀ ਕਿਰਪਾ ਨਾਲ ਜਦੋਂ ਵੱਢਾਂਗੇ ਝੋਨਾ ਫਿਰ ਚੱਲੂ ਕੰਮ। ਜੌਂਡੀਅਰ ਵਿੱਚ ਕੱਢਿਆ ਬਹੁਤ ਟਾਈਮ ਬਾਅਦ। ਇਹ ਤਾਂ ਮੈਂ ਝੋਨਾ ਲਾ ਕੇ ਜਮਾਂ ਅੰਦਰ ਖੜਾ ਜੀ ਅੱਜ ਕੱਢ ਕੇ। ਇੱਕ ਦਿਨ ਸਾਡੇ ਪੱਠੇ ਬੀਜੇ ਸੀ ਪਹਿਲਾਂ ਸੋਨਾਲੀਕਾ ਦੇ ਆਉਣ ਤੋਂ। ਕਰੋ ਚੈੱਕ ਜੀ, ਜਿਵੇਂ ਸੋਨਾਲੀਕਾ ਤੇ ਪਾਣੀ ਵੱਜ ਰਿਹਾ। ਚਲੋ ਧੁੱਪ ਲੱਗ ਜੂ, ਧੁੱਪ ਲੱਗ ਕੇ ਤੋਂ ਬਾਅਦ ਫਿਰ ਅੰਦਰ ਲਾ ਦਾਂਗੇ। ਚਲੋ ਠੀਕ ਆ ਜੀ, ਮਿਲਾਂਗੇ ਫਿਰ ਆਪਾਂ ਹੁਣ ਜਦੋਂ ਆਪਣੀ ਵਾਢੀ ਸ਼ੁਰੂ ਹੋ ਗਈ ਮਸ਼ੀਨ ਦੀ, ਫਿਰ ਵਲੌਗ ਪਾਇਆ ਕਰਾਂਗੇ ਡੇਲੀ। ਹੁਣ ਤਾਂ ਹੈ ਨਹੀਂ ਕੋਈ ਦੁਕਾਨ ਨੂੰ, ਤਾਂ ਹੀ ਨਹੀਂ ਆਪਾਂ ਵੀਡੀਓ ਪਾਉਂਦੇ ਜੀ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ ਆਪਣੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੇ ਟਾਇਰ।